ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ, ਬੋਲੇ ਸੋ ਨਿਹਾਲ।
ਕੋਈ ਕਿੱਤਾ ਹੀ ਨਹੀਂ ਛੱਡਿਆ ਜਿਹਨੂੰ ਟੈਕਸ ਨਹੀਂ ਲਾਤਾ। ਆਹ ਮਿਊਨਿਸਪਲ ਕਾਰਪੋਰੇਸ਼ਨ ਧੜਾ ਧੜ ਟੈਕਸ ਲਾਈ ਜਾ ਰਹੀ ਆ, ਸਾਰੇ ਪਾਸੇ ਟੈਕਸ ਹੀ ਟੈਕਸ ਨੇ। ਹੁਣ ਲੋਕ ਜਾਣਗੇ ਕਿੱਥੇ? ਪੰਜਾਬ ਛੱਡ ਕੇ, ਇੰਡਸਟਰੀ ਵਾਲੇ ਤਾਂ ਪੰਜਾਬ ਛੱਡ ਕੇ ਜਾਣ ਨੂੰ ਮਜਬੂਰ ਹੋ ਗਏ, ਹੁਣ ਬਾਕੀ ਵਪਾਰ ਵਾਲੇ ਵੀ ਜਾਣਗੇ, ਕਿੱਧਰ ਜਾਣ ਲੋਕ? ਇਸ ਕਰਕੇ ਇਹ ਸਰਕਾਰ ਨੂੰ ਜਲਦੀ ਤੋਂ ਜਲਦੀ ਖਤਮ ਕਰ ਰਿਜ਼ਾਈਨ ਦੇਣਾ ਲੈ ਲੈਣਾ ਚਾਹੀਦਾ ਔਰ ਤਾਂ ਹੀ ਪੰਜਾਬ ਸਰਕਾਰ ਕੋਲ ਕਰਜ਼ਾ ਹੀ ਇੰਨਾ ਚੱਕ ਲਿਆ। ਉਹ ਕਰਜ਼ਾ ਮੋੜਨ ਵਾਸਤੇ ਕਰਜ਼ਾ ਲੈ ਰਹੇ ਨੇ, ਇਹ ਨਵੀਂ ਗੱਲ ਆ। ਪਹਿਲਾ ਕਰਜ਼ਾ ਮੁੜਦਾ ਨਹੀਂ, ਹੋਰ ਕਰਜ਼ਾ ਲੈ ਕੇ ਕਰਜ਼ਾ ਮੋੜ ਰਹੇ ਨੇ, ਤੇ ਇਹਨੂੰ ਮੋੜੂ ਕੌਣ? ਇਹਨਾਂ ਦਾ ਚਲੇ ਜਾਣਾ, ਬਾਕੀ ਜਿਹੜੀ ਸਰਕਾਰ ਆਊ ਉਹ ਵੇਖੋ ਕਿੱਧਰ ਜਾਊਗੀ।
ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਨੇ, ਅੱਜ ਕਤਲੋ ਗਾਰਤ ਹਰੇਕ ਥਾਂ ਤੇ ਲੱਗੀ ਹੋਈ ਹੈ। ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ, ਮਹਿੰਗਾਈ ਦੀ ਮਾਰ ਹਰੇਕ ਘਰ ਦੇ ਵਿੱਚ ਆ। ਜਿਹੜੀ ਸਰਕਾਰ ਇਹ ਕਹਿੰਦੀ ਸੀ ਵੀ ਪੰਜਾਬ ਖੁਸ਼ਹਾਲ ਹੋ ਜਾਏਗਾ, ਪੰਜਾਬ ਨੂੰ ਰੰਗਲਾ ਕਰ ਲਾਂਗੇ, ਅੱਜ ਪੰਜਾਬ ਦੇ ਵਿੱਚ ਉਹ ਕਾਲਾ ਦੌਰ ਆ ਗਿਆ। ਹਰੇਕ ਵਪਾਰੀ ਦੁਖੀ ਆ, ਹਰੇਕ ਗਰੀਬ ਬੰਦਾ ਦੁਖੀ ਆ। ਲੋਕ ਇਸ ਸਰਕਾਰ ਤੋਂ ਜਿਹਨੇ ਝੂਠ ਤੇ ਲਾਰੇ ਲਾ ਕੇ ਸਰਕਾਰ ਦੇ ਵਿੱਚ ਆਏ ਸੀ, ਅੱਜ ਸਰਕਾਰ ਆਉਣ ਤੋਂ ਬਾਅਦ ਕਹਿੰਦੇ ਸੀ ਪੰਜਾਬ ਖੁਸ਼ਹਾਲ ਹੋ ਜਾਊਗਾ, ਖੁਸ਼ਹਾਲ ਹੋਏ ਜ਼ਰੂਰ ਆ, ਪਰ ਉਹ ਬਾਨਵੇਂ ਐਮਐਲਏ ਹੋਏ ਆ, ਉਹਨਾਂ ਦੇ ਆਪਦੇ ਘਰ ਦੇ ਵਿੱਚ ਕਰਪਸ਼ਨ, ਭ੍ਰਿਸ਼ਟਾਚਾਰ। ਅੱਜ ਕਚਹਿਰੀਆਂ ਦੇ ਵਿੱਚ ਖੜੇ ਆ, ਤਹਿਸੀਲਾਂ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਥਾਣਿਆਂ ਦੇ ਵਿੱਚ ਜਾ ਕੇ ਦੇਖ ਲਓ, ਸਿਰਫ ਤੇ ਸਿਰਫ ਕਰਪਸ਼ਨ ਦਿਖ ਰਹੀ ਹੈ। ਜਿਹੜੇ ਕਹਿੰਦੇ ਸੀ ਪੰਜਾਬ ਨੂੰ ਕਰਪਸ਼ਨ ਫ੍ਰੀ ਬਣਾ ਲਾਂਗੇ, ਅੱਜ ਉਹਨਾਂ ਦਾ ਆਪਦਾ ਪਰਿਵਾਰ ਭ੍ਰਿਸ਼ਟਾਚਾਰ 'ਚ ਮੂਹਰੇ ਹੋ ਕੇ ਰੋਲ ਨਿਭਾ ਰਿਹਾ।